ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਪੜ੍ਹ ਰਹੇ ਹਾਂ ਜੀ। ਅਸੀਂ ਕੱਲ੍ਹ ਇੱਥੋਂ ਤੱਕ ਪੜ੍ਹਿਆ ਸੀ ਕਿ ਉਹਨਾਂ ਦੀਆਂ ਤਨਖਾਹਾਂ ਤਨਖਾਹਾਂ ਕਿੱਥੋਂ ਦੇਵਾਂਗੇ, ਤੁਸੀਂ ਦੋਵੇਂ ਪਾਸੇ ਲੜਾਈ ਪਹਾੜੀ ਰਾਜਿਆਂ ਨਾਲ ਸੁਲ੍ਹਾ ਕਰ ਲਵੋ। ਗੁਰੂ ਸਾਹਿਬ ਦਾ ਮੇਦਨੀ ਪ੍ਰਕਾਸ਼ ਦੀ ਦਾਵਤ ਤੇ ਸਿਰਮੌਰ ਰਿਆਸਤ ਦੇ ਵਿੱਚ ਜਾਣਾ। ਆਸਾਮ ਦੇ ਰਾਜਾ ਰਤਨ ਰਾਏ ਨੇ ਗੁਰੂ ਸਾਹਿਬ ਨੂੰ ਹਾਥੀ ਦੇ ਕੇ ਇਹ ਬੇਨਤੀ ਕੀਤੀ ਸੀ ਕਿ ਇਹ ਪ੍ਰਸਾਦੀ ਹਾਥੀ ਅੱਗੇ ਕਿਸੇ ਨੂੰ ਨਹੀਂ ਦੇਣਾ। ਇਸ ਲਈ ਗੁਰੂ ਸਾਹਿਬ ਜੀ ਨੇ ਅਨੋਖਾ ਪ੍ਰਸਾਦੀ ਹਾਥੀ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਦੇ ਕਾਰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਕਹਿਲੂਰ ਦੇ ਰਾਜਾ ਭੀਮ ਚੰਦ ਦੇ ਸੰਬੰਧ ਵਿਗੜ ਗਏ। ਹੁਣ ਦੋਹਾਂ ਪਾਸਿਆਂ ਤੋਂ ਵੱਡੀ ਜੰਗ ਦੀ ਕਹਿਲੂਰ ਵੱਡੀ ਜੰਗ ਦੀ ਤਿਆਰੀ ਹੋਣ ਲੱਗੀ। ਫਿਰ ਸਿਰਮੌਰ ਦੇ ਰਾਜੇ ਮੇਦਨੀ ਪ੍ਰਕਾਸ਼ ਦਾ ਦੂਤ ਗੁਰੂ ਸਾਹਿਬ ਵਾਸਤੇ ਸਿਰਮੌਰ ਰਿਆਸਤ ਵਿੱਚ ਰਹਿਣ ਲਈ ਸੱਦਾ ਲੈ ਆਇਆ। ਦੂਜੀ ਜੰਗ ਤੋਂ ਬਾਅਦ ਸੰਗਤਾਂ ਅਤੇ ਮਾਤਾ ਗੁਜਰੀ ਜੀ ਚਾਹੁੰਦੇ ਸਨ ਕਿ ਗੁਰੂ ਸਾਹਿਬ ਕੁਝ ਸਮੇਂ ਲਈ ਇੱਥੋਂ ਚਲੇ ਜਾਣ ਤੇ ਤਾਂ ਜੋ ਵੱਡੀ ਜੰਗ ਟਲ ਜਾਵੇ। ਇਸ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿਰਮੌਰ ਚਲੇ ਗਏ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿਰਮੌਰ ਦੇ ਰਾਜੇ ਦੇ ਦੂਤ ਦੀ ਸਿਰਮੌਰ ਜਾਣ ਦੀ ਦਾਵਤ ਨੂੰ ਮੰਨ ਲਿਆ ਤਾਂ ਦੂਤ ਨੇ ਸਿਰਮੌਰ ਦੇ ਰਾਜੇ ਮੇਦਨੀ ਪ੍ਰਕਾਸ਼ ਨੂੰ ਸੁਨੇਹਾ ਦੇ ਦਿੱਤਾ ਕਿ ਗੁਰੂ ਜੀ ਆ ਰਹੇ ਹਨ। ਰਾਜਾ ਮੇਦਨੀ ਪ੍ਰਕਾਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਗਤ ਦੇ ਲਈ ਸੈਨਾ ਨੂੰ ਨਾਲ ਲੈ ਕੇ ਚੱਲ ਪਿਆ ਅਤੇ ਛੇਤੀ ਹੀ ਗੁਰੂ ਸਾਹਿਬ ਨੂੰ ਜਾ ਮਿਲਿਆ। ਉਹ ਗੁਰੂ ਜੀ ਨੂੰ ਸਿਰਮੌਰ ਦੀ ਰਾਜਧਾਨੀ ਨਾਹਨ ਦੇ ਵਿੱਚ ਲੈ ਗਿਆ। ਫਿਰ ਉਸਨੇ ਗੁਰੂ ਜੀ ਦੇ ਨਾਲ ਸ਼ਿਕਾਰ ਖੇਡਣ ਦੇ ਬਹਾਨੇ ਚੱਲ ਕੇ ਆਪਣੀ ਰਿਆਸਤ ਦਾ ਸਾਰਾ ਇਲਾਕਾ ਵਿਖਾਇਆ ਅਤੇ ਕਿਹਾ ਕਿ ਜਿੱਥੇ ਤੁਹਾਡਾ ਦਿਲ ਲੱਗਦਾ ਹੈ, ਉੱਥੇ ਤੁਸੀਂ ਆਪਣਾ ਡੇਰਾ ਲਗਾ ਕੇ ਆਨੰਦ ਨਾਲ ਨਿਵਾਸ ਕਰੋ। ਗੁਰੂ ਸਾਹਿਬ ਜੀ ਨੇ ਆਪਣੇ ਰਹਿਣ ਲਈ ਜਮਨਾ ਦਾ ਕਿਨਾਰਾ ਪਸੰਦ ਕੀਤਾ। ਭਾਈ ਸੰਤੋਖ ਸਿੰਘ ਜੀ ਨੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਕਿ ਸਵਾਗਤ ਕਿਸ ਅਸਥਾਨ ਤੇ ਹੋਇਆ। ਗਜ਼ਟੀਅਰ ਆਫ ਸਿਰਮੌਰ ਸਟੇਟ ਉੱਨੀ ਸੌ ਚੌਂਤੀ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸਿਰਮੌਰ ਦਾ ਰਾਜਾ ਟੋਕਾ ਨਗਰ ਦੇ ਅਸਥਾਨ ਤੇ ਮਿਲੇ ਸਨ। ਇਹ ਅਸਥਾਨ ਸਿਰਮੌਰ ਰਿਆਸਤ ਦੇ ਬਿਲਕੁਲ ਸਰਹੰਦ ਤੇ ਸੀ ਸਰਹੱਦ ਤੇ ਸੀ। ਟੋਕਾ ਨਗਰ ਅੱਜ ਕੱਲ੍ਹ ਜ਼ਿਲ੍ਹਾ ਅੰਬਾਲਾ, ਹਰਿਆਣਾ ਰਾਜ ਦੇ ਵਿੱਚ ਹੈ। ਗੁਰੂ ਜੀ ਦਾ ਸਵਾਗਤ ਇੱਥੇ ਕੀਤਾ ਤੇ ਫਿਰ ਇੱਥੋਂ ਨਾਹਨ ਲੈ ਗਏ।
ਉਕਤ ਗਜ਼ਟੀਅਰ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੀਮ ਚੰਦ ਅਤੇ ਹਰੀ ਚੰਦ, ਇਹਨਾਂ ਦੋਵਾਂ ਨੇ ਸ੍ਰੀ ਅਨੰਦਪੁਰ ਸਾਹਿਬ ਛੱਡਣ ਲਈ ਅਤੇ ਟੋਕਾ ਨਗਰ ਨੇੜੇ ਨਰਾਇਣਗੜ੍ਹ, ਹਰਿਆਣਾ ਜਾਣ ਲਈ ਮਜਬੂਰ ਕੀਤਾ। ਪਰ ਇਹ ਗੱਲ ਸਿੱਖ ਇਤਿਹਾਸ ਦੇ ਅਨੁਸਾਰ ਠੀਕ ਨਹੀਂ ਜਾਪਦੀ। ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਫੌਜ, ਮਸੰਦ ਅਤੇ ਹੋਰ ਸਿੱਖਾਂ ਦੇ ਰਹਿਣ ਦਾ ਪ੍ਰਬੰਧ ਕੀਤਾ। ਫਿਰ ਕੀਰਤਪੁਰ ਜਾ ਕੇ ਸੂਰਜ ਮੱਲ ਦੇ ਦੋ ਪੋਤਰਿਆਂ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਖਾਸ ਧਿਆਨ ਰੱਖਣ ਤੇ ਸਾਵਧਾਨ ਰਹਿਣ ਲਈ ਕਿਹਾ। ਚੌਕਸੀ ਲਈ ਕੁਝ ਪੈਦਲ ਸੈਨਾ ਵੀ ਰੱਖੀ। ਜੇਕਰ ਭੀਮ ਚੰਦ ਨੇ ਸ੍ਰੀ ਅਨੰਦਪੁਰ ਸਾਹਿਬ ਵਿੱਚੋਂ ਗੁਰੂ ਸਾਹਿਬ ਨੂੰ ਕੱਢਿਆ ਹੁੰਦਾ ਤਾਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਭੀਮ ਚੰਦ ਦੀਆਂ ਫੌਜਾਂ ਹੋਣੀਆਂ ਸਨ। ਪੰਜਾਬ ਹਿੱਲ ਸਟੇਟ ਭਾਗ ਦੂਜਾ ਪੰਨਾ ਪੰਜ ਸੌ ਤਿੰਨ ਦੇ ਵਿੱਚ ਲਿਖਿਆ ਹੈ ਕਿ ਸਿਰਮੌਰ ਜਾਣ ਤੋਂ ਪਹਿਲਾਂ ਭੀਮ ਚੰਦ ਦੀਆਂ ਗੁਰੂ ਸਾਹਿਬ ਦੇ ਨਾਲ ਸੋਲਾਂ ਸੌ ਬਿਆਸੀ ਈਸਵੀ ਤੋਂ ਅਤੇ ਸੋਲਾਂ ਸੌ ਪਚਾਸੀ ਈਸਵੀ ਵਿੱਚ ਦੋ ਝੜਪਾਂ ਹੋਈਆਂ ਸਨ। ਇਹਨਾਂ ਦੋਵਾਂ ਲੜਾਈਆਂ ਵਿੱਚ ਗੁਰੂ ਜੀ ਦੀ ਜਿੱਤ ਹੋਈ ਸੀ। ਗੁਰੂ ਸਾਹਿਬ ਜੀ ਦਾ ਪਾਉਂਟਾ ਸਾਹਿਬ ਵਸਾਉਣਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਾਜਾ ਮੇਦਨੀ ਪ੍ਰਕਾਸ਼ ਨੂੰ ਸਮਝਾਇਆ ਕਿ ਵਸੇਬਾ ਕਰਨ ਵਾਸਤੇ ਜਲ ਦਾ ਹੋਣਾ ਜ਼ਰੂਰੀ ਹੈ। ਦਰੱਖਤਾਂ ਦੇ ਮੋਟੇ-ਮੋਟੇ ਮੁੱਢਾਂ ਤੇ ਤਣਿਆਂ ਨੂੰ ਵੇਖ ਕੇ, ਜਿਹੜੇ ਜਮਨਾ ਨਦੀ ਦੇ ਕਿਨਾਰੇ ਖੜ੍ਹੇ ਸਨ, ਗੁਰੂ ਸਾਹਿਬ ਜੀ ਬੜੇ ਪ੍ਰਸੰਨ ਹੋਏ ਅਤੇ ਨਿਵਾਸ ਕਰਨ ਲਈ ਉੱਥੇ ਹੀ ਉਤਰ ਗਏ। ਗੁਰੂ ਸਾਹਿਬ ਨੇ ਕਿਹਾ ਕਿ ਇਹ ਸਥਾਨ ਬਹੁਤ ਰਮਣੀਕ ਹੈ ਅਤੇ ਸਾਡੇ ਮਨ ਨੂੰ ਬਹੁਤ ਹੀ ਭਾਉਂਦਾ ਹੈ। ਅਸੀਂ ਇੱਥੇ ਰਹਿਣ ਲਈ ਇਸ ਸਥਾਨ ਨੂੰ ਪਸੰਦ ਕਰਦੇ ਹਾਂ। ਨਾਹਨ ਦੇ ਰਾਜਾ ਨੇ ਗੁਰੂ ਸਾਹਿਬ ਦੇ ਵੱਲੋਂ ਸਥਾਨ ਦੀ ਚੋਣ ਦੀ ਬਹੁਤ ਸ਼ਲਾਘਾ ਕੀਤੀ। ਉਹ ਸੋਚ ਰਿਹਾ ਸੀ ਕਿ ਰਾਜਾ ਫਤਿਹ ਸ਼ਾਹ ਦੀ ਸ੍ਰੀ ਨਗਰ ਗੜਵਾਲ ਰਿਆਸਤ ਵਿੱਚ ਵੱਡੀ ਅਤੇ ਉਹ ਮੇਰੇ ਨਾਲ ਬਹੁਤ ਵਿਰੋਧ ਰੱਖਦਾ ਹੈ। ਉਹ ਸਮਝਦਾ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਬਲਵਾਨ ਹਨ ਅਤੇ ਫਤਿਹ ਸ਼ਾਹ ਇਹਨਾਂ ਤੋਂ ਡਰਦਾ ਹੈ। ਇਸ ਲਈ ਇਹਨਾਂ ਦੇ ਠਹਿਰਨ ਵਾਸਤੇ ਇਹੀ ਜਗ੍ਹਾ ਠੀਕ ਰਹੇਗੀ। ਪਾਉਂਟਾ ਸਾਹਿਬ ਵਸਾਉਣ ਦੀ ਮਿਤੀ ਬਾਰੇ ਵੱਖ-ਵੱਖ ਲਿਖਾਰੀਆਂ ਦੀਆਂ ਵੱਖ-ਵੱਖ ਰਾਵਾਂ ਹਨ। ਗਿਆਨੀ ਗਿਆਨ ਸਿੰਘ ਮੁਤਾਬਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੋਲਾਂ ਸੌ ਚੁਰਾਸੀ ਈਸਵੀ ਵਿੱਚ ਨਾਹਨ ਰਿਆਸਤ ਵਿੱਚ ਗਏ ਅਤੇ ਸੋਲਾਂ ਸੌ ਚੁਰਾਸੀ ਈਸਵੀ ਵਿੱਚ ਹੀ ਪਾਉਂਟਾ ਸਾਹਿਬ ਦੀ ਨੀਂਹ ਰੱਖੀ। ਇਨਸਾਈਕਲੋਪੀਡੀਆ ਆਫ ਸਿੱਖ ਸਿੱਖਇਜ਼ਮ ਵਿੱਚ ਗੁਰੂ ਸਾਹਿਬ ਦੇ ਪਾਉਂਟਾ ਸਾਹਿਬ ਵਸਾਉਣ ਦੀ ਮਿਤੀ ਨਵੰਬਰ ਸੋਲਾਂ ਸੌ ਪਚਾਸੀ ਈਸਵੀ ਵਿੱਚ ਦਿੱਤੀ ਹੈ। ਗੁਰੂ ਕੀ ਸਾਖੀਆਂ ਦੇ ਵਿੱਚ ਦਿੱਤੀਆਂ ਤਾਰੀਕਾਂ ਜ਼ਿਆਦਾ ਭਰੋਸੇਯੋਗ ਹਨ, ਜਿਨ੍ਹਾਂ ਅਨੁਸਾਰ ਗੁਰੂ ਸਾਹਿਬ ਨੂੰ ਮੇਦਨੀ ਪ੍ਰਕਾਸ਼ ਦਾ ਸੱਦਾ ਪੱਤਰ ਅਠਾਈ ਮਾਰਚ ਸੋਲਾਂ ਸੌ ਪਚਾਸੀ ਈਸਵੀ ਨੂੰ ਮਿਲਿਆ ਸੀ। ਪੂਰੀ ਸੋਚ ਵਿਚਾਰ ਤੋਂ ਬਾਅਦ ਗੁਰੂ ਸਾਹਿਬ ਤੇਰਾਂ ਅਪ੍ਰੈਲ ਸੋਲਾਂ ਸੌ ਪਚਾਸੀ ਈਸਵੀ ਨੂੰ ਨਾਹਨ ਪੁੱਜੇ। ਗੁਰੂ ਸਾਹਿਬ ਦਰਿਆ ਕੰਢੇ ਰਹਿਣ ਪਸੰਦ ਕਰਦੇ ਸਨ ਰਹਿਣਾ ਪਸੰਦ ਕਰਦੇ ਸਨ, ਜਿਵੇਂ ਪਟਨਾ ਵੀ ਗੰਗਾ ਕਿਨਾਰੇ ਅਤੇ ਸ੍ਰੀ ਅਨੰਦਪੁਰ ਸਾਹਿਬ ਸਤਲੁਜ ਦੇ ਕਿਨਾਰੇ ਸਥਿਤ ਸੀ। ਇਸ ਲਈ ਉਹਨਾਂ ਨੇ ਅਪ੍ਰੈਲ ਸੋਲਾਂ ਸੌ ਪਚਾਸੀ ਦੇ ਵਿੱਚ ਜਮਨਾ ਕਿਨਾਰੇ ਪਾਉਂਟਾ ਸਾਹਿਬ ਦੀ ਨੀਂਹ ਰੱਖੀ। ਪਾਉਂਟਾ ਨਗਰ ਵਸਾਉਣ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਰਦਾਸ ਕੀਤੀ। ਜਿਹੜਾ ਵੀ ਕੋਈ ਆਉਂਦਾ, ਭਾਵੇਂ ਹਿੰਦੂ ਜਾਂ ਮੁਸਲਮਾਨ, ਗੁਰੂ ਸਾਹਿਬ ਉਸ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕਰ ਲੈਂਦੇ। ਗੁਰੂ ਸਾਹਿਬ ਨੇ ਇਸ ਸਥਾਨ ਦਾ ਨਾਂ ਸ੍ਰੀ ਪਾਉਂਟਾ ਸਾਹਿਬ ਰੱਖਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਗਾਰਾ ਵੱਜਦਾ ਹੈ ਅਤੇ ਜਮੁਨਾ ਦੇ ਕੰਢੇ ਕਿਲ੍ਹੇ ਵਿੱਚ ਸਿੱਖ ਫੌਜਾਂ ਦੀ ਇੱਕ ਨਵੀਂ ਤਰ੍ਹਾਂ ਦੀ ਰੌਣਕ ਨੂੰ ਵੇਖਣ ਲਈ ਪਿੰਡਾਂ ਦੇ ਲੋਕ ਦੂਰੋਂ ਦੂਰੋਂ ਤੋਂ ਆਉਂਦੇ ਅਤੇ ਰਾਜਾ ਫਤਿਹ ਸ਼ਾਹ ਵੀ ਗੁਰੂ ਸਾਹਿਬ ਨੂੰ ਮਿਲਣ ਵਾਸਤੇ ਆਇਆ ਅਤੇ ਉਸ ਦੇ ਆਉਣ 'ਤੇ ਗੁਰੂ ਸਾਹਿਬ ਨੇ ਬੜਾ ਸਨਮਾਨ ਕੀਤਾ। ਮੇਦਨੀ ਪ੍ਰਕਾਸ਼ ਅਤੇ ਫਤਿਹ ਸ਼ਾਹ ਨੇ ਗੁਰੂ ਸਾਹਿਬ ਨੂੰ ਕਿਹਾ, ਸਾਨੂੰ ਆਪਸੀ ਵਿਰੋਧ ਨਹੀਂ ਚਾਹੀਦਾ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰਾਂਗੇ। ਜਮਨਾ ਦੇ ਤੱਟ 'ਤੇ ਸ਼ਿਕਾਰ ਖੇਡਣ ਵਾਸਤੇ ਬਹੁਤ ਸਾਰੇ ਜੰਗਲ ਸਨ। ਗੁਰੂ ਸਾਹਿਬ ਨੂੰ ਇਸ ਥਾਂ ਸ਼ਿਕਾਰ ਖੇਡਣ ਵਾਸਤੇ ਬਹੁਤ ਪਸੰਦ ਆਈ ਅਤੇ ਉਹ ਸ਼ਿਕਾਰ ਖੇਡਦੇ ਰਹੇ। ਇਸ ਦਾ ਵਰਣਨ ਬਚਿੱਤਰ ਨਾਟਕ ਦੇ ਵਿੱਚ ਕੀਤਾ ਹੈ। ਦਰਿਆ ਅਤੇ ਜਮਨਾ ਦੇ ਕੰਢੇ ਪਾਉਂਟਾ ਸਾਹਿਬ ਬਹੁਤ ਕਾਰਨਾਂ ਕਰਕੇ ਪ੍ਰਸਿੱਧ ਹੈ। ਇੱਕ ਵੱਡਾ ਕਾਰਨ ਇਹ ਹੈ ਕਿ ਪਾਉਂਟਾ ਸਾਹਿਬ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਨਿਵਾਸ ਲਈ ਚੁਣਿਆ ਸੀ। ਇਸ ਸਥਾਨ ਗੜਵਾਲ ਸਿਰਮੌਰ ਨੂੰ ਜੋੜਨ ਵਾਲੇ ਰਾਹ ਦੇ ਨਜ਼ਦੀਕ ਹੈ। ਸਭ ਤੋਂ ਨੇੜੇ ਰਸਤਾ ਗੜਵਾਲ ਜਾਣ ਲਈ ਦੂਨ ਘਾਟੀ ਦਾ ਸੀ। ਇਸ ਕਰਕੇ ਸੈਨਿਕ ਦ੍ਰਿਸ਼ਟੀ ਨੂੰ ਮੁੱਖ ਰੱਖਦੇ ਹੋਏ ਗੁਰੂ ਸਾਹਿਬ ਨੇ ਇੱਥੇ ਕਿਲ੍ਹਾ ਬਣਵਾਇਆ। ਪਾਉਂਟਾ ਸਾਹਿਬ ਵਿਖੇ ਹੀ ਜਮੁਨਾ ਦੇ ਕੰਢੇ 'ਤੇ ਇੱਕ ਐਸੀ ਥਾਂ ਸੀ, ਜਿੱਥੇ ਜਮੁਨਾ ਦੀਆਂ ਲਹਿਰਾਂ ਦਾ ਸ਼ੋਰ ਨਹੀਂ ਪੈਂਦਾ। ਜਮਨਾ ਇਸ ਸਥਾਨ 'ਤੇ ਖਾਮੋਸ਼ ਵਹਿੰਦੀ ਹੈ। ਭਾਰਤ ਵਿੱਚ ਸੰਸਕ੍ਰਿਤ ਪੜ੍ਹਨਾ ਅਤੇ ਪੜ੍ਹਾਉਣਾ ਕੇਵਲ ਬ੍ਰਾਹਮਣਾਂ ਦਾ ਹੀ ਕੰਮ ਮੰਨਿਆ ਜਾਂਦਾ ਸੀ। ਗੁਰੂ ਸਾਹਿਬ ਨੇ ਸਿੱਖਾਂ ਨੂੰ ਸੰਸਕ੍ਰਿਤ ਪੜ੍ਹਾਉਣ ਵਾਸਤੇ ਪੰਡਤ ਰਘੁਨਾਥ ਨੂੰ ਲਗਾ ਦਿੱਤਾ। ਕੁਝ ਸਮੇਂ ਬਾਅਦ ਉਸ ਨੇ ਸਿੱਖਾਂ ਨੂੰ ਸੰਸਕ੍ਰਿਤ ਪੜ੍ਹਾਉਣਾ ਬੰਦ ਕਰ ਦਿੱਤਾ, ਕਿਉਂਕਿ ਉਸ ਨੇ ਕਿਹਾ ਕਿ ਸਿੱਖ ਸ਼ੂਦਰ ਹਨ, ਸੰਸਕ੍ਰਿਤ ਪੜ੍ਹਨਾ ਅਤੇ ਪੜ੍ਹਾਉਣਾ ਬ੍ਰਾਹਮਣਾਂ ਦਾ ਕੰਮ ਹੈ। ਗੁਰੂ ਸਾਹਿਬ ਨੇ ਇਹ ਗੱਲ ਨਾਪਸੰਦ ਸੀ, ਕਿਉਂਕਿ ਗੁਰੂ ਸਾਹਿਬ ਸਮਝਦੇ ਸਨ ਕਿ ਵਿੱਦਿਆ ਪੜ੍ਹਨਾ ਹਰ ਇੱਕ ਦਾ ਹੱਕ ਹੈ। ਗੁਰੂ ਸਾਹਿਬ ਨੇ ਪੰਜ ਸਿੱਖ ਸੰਸਕ੍ਰਿਤ ਪੜ੍ਹਨ ਵਾਸਤੇ ਬਨਾਰਸ ਭੇਜੇ। ਇਹ ਪੰਜੇ ਸਿੱਖ ਵਾਪਸ ਆ ਕੇ ਅੰਮ੍ਰਿਤਧਾਰੀ ਬਣ ਗਏ ਅਤੇ ਇਹਨਾਂ ਦੀ ਨਿਰਮਲਾ ਸੰਪਰਦਾ ਸਥਾਪਿਤ ਕੀਤੀ। ਸਾਹਿਬ ਨੇ ਬਹੁਤ ਸਾਰੇ ਕਵੀਆਂ ਨੂੰ ਪਾਉਂਟਾ ਸਾਹਿਬ ਆਉਣ ਵਾਸਤੇ ਉਤਸ਼ਾਹਿਤ ਕੀਤਾ। ਪਾਉਂਟਾ ਸਾਹਿਬ ਸਿੱਖ ਸਾਹਿਤ ਰਚਨਾ ਦਾ ਕੇਂਦਰ ਬਣ ਗਿਆ। ਸਤਾਰਾਂ ਸੌ ਚਾਰ ਈਸਵੀ ਵਿੱਚ ਜਦੋਂ ਗੁਰੂ ਸਾਹਿਬ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਛੱਡਿਆ ਤਾਂ ਇਹ ਇਹ ਸਾਰਾ ਸਾਹਿਤ ਉਸ ਸਮੇਂ ਨਸ਼ਟ ਹੋ ਗਿਆ। ਅੱਗੇ ਆਪਾਂ ਕੱਲ੍ਹ ਨੂੰ ਪੜ੍ਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।